ਮੈਂ ਤੁਹਾਡਾ ਆਪਣਾ buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ। ਅਕਸਰ ਤੁਹਾਨੂੰ ਕਿਸੇ ਨਾ ਕਿਸੇ ਖਾਸ ਸ਼ਖਸੀਅਤ ਦੇ ਨਾਲ ਮਿਲਾਉਂਦਾ ਰਹਿਣਾ, ਜਾਂ ਕੋਈ ਪੰਜਾਬੀ ਸੱਭਿਆਚਾਰ ਦੀ ਸੇਵਾ ਕਰਦਾ ਹੈ, ਜਾਂ ਕੋਈ ਪੰਜਾਬੀ ਮਾਂ ਬੋਲੀ ਦੀ ਕਰਦਾ ਹੈ, ਜਾਂ ਕੋਈ ਸੋਸ਼ਲ ਮੀਡੀਆ ਤੇ ਵਾਇਰਲ ਹੋ ਕੇ ਜਾਂ ਆਪਦੀਆਂ ਪੋਸਟਾਂ ਪਾ ਕੇ ਜਾਂ ਤੁਹਾਡੇ ਅਹ, ਜਿਹੜੇ ਕਮੈਂਟ ਨੇ, ਕਮੈਂਟ ਦੇ ਕੇ, ਤੁਹਾਨੂੰ ਸੁਝਾਅ ਦੇ ਕੇ ਜਿਹੜਾ ਉਹ ਇਸ ਤਰ੍ਹਾਂ ਕੁਝ ਕਰਦਾ ਹੈ, ਉਹਨਾਂ ਨਾਲ ਮਿਲਾਉਂਦਾ ਰਹਿਣਾ। ਤੇ ਅੱਜ ਮੈਂ ਬੈਠਾ ਇਤਿਹਾਸਕ ਸ਼ਹਿਰ ਘੁਮਾਣ ਦੇ ਵਿੱਚ, ਤੇ ਘੁਮਾਣ ਦੇ ਵਿੱਚ ਮੇਰੇ ਬੜੇ ਖਾਸ ਮਿੱਤਰ ਨੇ, ਬੜੀ ਮੇਰੀ ਦੋਸਤੀ ਹੈ ਇਹਨਾਂ ਨਾਲ, ਬੜੀ ਪੁਰਾਣੀ ਦੋਸਤੀ ਹੈ, ਅਰਵਿੰਦਰ ਸਿੰਘ ਘੁਮਾਣ, ਜਿਨ੍ਹਾਂ ਨੂੰ ਅਸੀਂ ਲਾਡ ਪਿਆਰ ਨਾਲ ਬਿੱਲਾ ਜੀ ਵੀ ਕਹਿੰਦੇ ਆ। ਤੇ ਅੱਜ ਇਹਨਾਂ ਦੇ ਗ੍ਰਹਿ ਵਿਖੇ ਅਸੀਂ ਪਹੁੰਚੇ ਆ, ਤੇ ਮੈਂ ਕਿਹਾ ਕਿ ਆ, ਮੈਂ ਆਪਦੇ ਦੋਸਤਾਂ ਮਿੱਤਰਾਂ ਨਾਲ, ਸਾਡੇ ਸੁਣਨ ਵਾਲਿਆਂ ਨਾਲ, ਸਾਡੇ ਵੇਖਣ ਵਾਲਿਆਂ ਨਾਲ ਇਹਨਾਂ ਦੀ ਵੀ ਗੱਲਬਾਤ ਕਰਾ ਦਿਆਂ, ਕਿਉਂਕਿ ਇਹ ਤੁਹਾਨੂੰ ਰੋਜ਼ ਪਿਆਰ ਕਰਦੇ ਨੇ, ਤੁਹਾਡੀਆਂ ਪੋਸਟਾਂ ਨੂੰ ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ ਤੇ ਆਪ ਵੀ ਵੀਡੀਓ ਬਣਾ ਕੇ ਜਿਹੜੀ ਉਹ ਫੇਸਬੁੱਕ ਤੇ ਪਾਉਂਦੇ ਨੇ। ਤੇ ਅੱਜ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਹੋਰ ਸੁਣਾਓ? ਅੱਜ ਤੁਹਾਨੂੰ ਸਪੈਸ਼ਲ ਮਿਲਣ ਆਏ ਆ, ਤੁਹਾਡੇ ਸੱਦੇ ਤੇ ਆਏ ਆ ਵੈਸੇ ਤਾਂ, ਤੇ ਕਿਵੇਂ ਲੱਗਾ?
ਬੜੀ ਖੁਸ਼ੀ ਦੀ ਗੱਲ ਆ ਵੀਰ, ਇਹ ਦਿਲ ਨੂੰ ਬਹੁਤ ਸਕੂਨ ਮਿਲਿਆ ਕਿ ਮੇਰਾ ਵੀਰ ਸਰਦਾਰ ਬੂਟਾ ਸਿੰਘ ਜੀ ਗੁਲਾਮੀ ਵਾਲੇ, ਜਿਹੜੇ ਮੇਰੇ ਪਹਿਲੋਂ ਤੋਂ ਹੀ ਦੋਸਤ ਨੇ ਤੇ ਮੇਰੇ ਛੋਟੇ ਵੀਰ ਨੇ, ਬਹੁਤ ਪਿਆਰ ਕਰਦੇ ਨੇ, ਤੇ ਅੱਜ ਸਪੈਸ਼ਲ ਹੀ ਮੇਰੇ ਕੋਲ ਆਏ ਨੇ, ਮੈਨੂੰ ਮਿਲਣ ਵਾਸਤੇ ਆਏ ਨੇ। ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ ਵੀ ਜਿਹੜੇ ਮੈਨੂੰ ਮਿਲਣ ਆਏ ਨੇ। ਦਿਲ ਦੀਆਂ ਗਹਿਰਾਈਆਂ ਤੋਂ ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ ਵਾਂ ਕਿ ਜਿਹੜੇ ਮੈਨੂੰ ਮੇਰੇ ਘਰ ਮੈਨੂੰ ਮਿਲਣ ਆਏ ਆ।
ਤੇ ਮੇਰਾ ਇਹ ਸਵਾਲ ਹੈ ਕਿ ਤੁਸੀਂ, ਮੈਂ ਤੁਹਾਨੂੰ ਅਕਸਰ ਫੇਸਬੁੱਕ ਤੇ ਦੇਖਦਾ ਰਹਿਣਾ, ਸੋਸ਼ਲ ਮੀਡੀਆ ਤੇ ਦੇਖਦਾ ਰਹਿਣਾ, ਤੁਸੀਂ ਬਹੁਤ ਵਰਕ ਕਰ ਰਹੇ ਜੀ ਅੱਜ ਕੱਲ੍ਹ। ਤੁਸੀਂ ਮੇਰੀਆਂ ਪਾਈਆਂ ਹੋਈਆਂ ਵੀਡੀਓ ਨੂੰ ਜਾਂ ਕਿਸੇ ਹੋਰ ਤੁਹਾਡੇ ਮਿੱਤਰ ਬੜੇ ਨੇ ਉਹਨਾਂ ਦੀਆਂ ਵੀਡੀਓ ਨੂੰ ਤੁਸੀਂ ਸੁਣਦੇ ਜੇ, ਸ਼ੇਅਰ ਕਰਦੇ ਜੇ, ਵੇਖਦੇ ਜੇ, ਉਹਨਾਂ ਨੂੰ ਚੰਗੇ ਸੁਝਾਅ ਵੀ ਦਿੰਦੇ ਜੇ। ਤੇ ਕੀ ਕਹੋਗੇ ਇਸ ਬਾਰੇ, ਇਹ ਕੰਮ ਬਹੁਤ ਵਧੀਆ ਹੈ ਕਿ ਕਿਵੇਂ ਹੈ?
ਵੇਖੋ ਜੀ ਸਰਦਾਰ ਬੂਟਾ ਸਿੰਘ ਜੀ, ਕੰਮ ਬਹੁਤ ਵਧੀਆ ਹੈ। ਜਿਸ ਤਰ੍ਹਾਂ ਤੁਸੀਂ ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਦੇ ਜੇ, ਪੰਜਾਬੀ ਸੱਭਿਆਚਾਰ ਬਾਰੇ ਕਿਤਾਬਾਂ ਲਿਖਦੇ ਜੇ, ਜਿਹੜੀਆਂ ਵੀ ਪੰਜਾਬੀ ਸੱਭਿਆਚਾਰ ਦੀਆਂ ਚੀਜ਼ਾਂ ਉਹਨਾਂ ਬਾਰੇ ਇੰਟਰਵਿਊ ਕਰਦੇ ਜੇ, ਉਸੇ ਤਰ੍ਹਾਂ ਹੀ ਸਰਦਾਰ ਬੂਟਾ ਸਿੰਘ ਜੀ ਆਪਾਂ ਨੂੰ ਇਹ ਆ ਵੀ ਆਪਾਂ ਇਹ ਆਵਾਮ ਨੂੰ, ਇਹ ਦੁਨੀਆ ਨੂੰ ਕੋਈ ਸੰਦੇਸ਼ ਦਈਏ, ਕੋਈ ਸੇਧ ਦਈਏ, ਜਿਹਦੇ ਨਾਲ ਸਾਡੇ ਦੋ ਬੋਲੇ ਹੋਏ ਲਫ਼ਜ਼ ਜਾਂ ਲਿਖੇ ਹੋਏ ਕਿਸੇ ਨੂੰ ਕੋਈ ਸੋਝੀ ਮਿਲ ਜਾਵੇ।
ਬਿਲਕੁਲ। ਬਿਲਕੁਲ।
ਸਭ ਤੋਂ ਵੱਡਾ ਕਿ ਉਹ ਅੱਜ ਕੱਲ੍ਹ ਦਾ ਜਿਹੜਾ ਯੁੱਗ ਚੱਲ ਰਿਹਾ, ਇਹ ਸੋਸ਼ਲ ਮੀਡੀਆ ਦਾ ਚੱਲ ਰਿਹਾ ਵਾ, ਤੇ ਜੇ ਆਪਾਂ ਆਵਾਮ ਦੇ ਨਾਲ ਪਿਆਰ ਕਰਾਂਗੇ ਤੇ ਉਹ ਪਰਮਾਤਮਾ ਦੇ ਨਾਲ ਵੀ ਸਾਡਾ ਪਿਆਰ ਤਾਂ ਵਾ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਅਸੀਂ ਆਵਾਮ ਨਾਲ ਪਿਆਰ ਨਹੀਂ ਕਰਦੇ ਤੇ ਸਾਡਾ ਪਰਮਾਤਮਾ ਦੇ ਨਾਲ ਕੋਈ ਪਿਆਰ ਨਹੀਂ ਗਾ।
ਬਿਲਕੁਲ ਬਿਲਕੁਲ।
ਤੇ ਸਾਡੀ ਤੇ ਇਹੀ ਸੋਚ ਹੁੰਦੀ ਆ ਵੀ ਸਾਡਾ ਰੋਜ਼ਾਨਾ ਹੀ ਜਾਂ ਆਪਾਂ ਲਿਖ ਕੇ ਪਾਉਣਾ ਵਾ ਜਾਂ ਵੀਡੀਓ ਬਣਾ ਕੇ ਪਾਉਣੀ ਆ, ਇਹਦਾ ਕਾਰਨ ਇਹੋ ਹੀ ਹੁੰਦਾ ਵਾ ਵੀ ਜਿਹੜੀ ਵੀ ਮੇਰੀ ਲਿਖਤ ਵਾ ਜਾਂ ਮੇਰੇ ਜਿਹੜੇ ਬੋਲ ਵਾ, ਉਹ ਤੋਂ ਕਿਸੇ ਨੂੰ ਕੋਈ ਸੋਝੀ ਮਿਲੇ।
ਬਿਲਕੁਲ ਬਿਲਕੁਲ। ਮੈਂ ਬਿੱਲਾ ਜੀ ਅਕਸਰ ਦੇਖਦਾ ਰਹਿਣਾ ਤੁਹਾਡੀਆਂ ਵੀਡੀਓ, ਤੁਸੀਂ ਲਾਈਵ ਵੀ ਹੁੰਦੇ ਜੇ, ਤੁਸੀਂ ਲੋਕਾਂ ਦੇ ਨਾਲ ਲਾਈਵ ਵੀ ਜੁੜਦੇ ਜੇ, ਤੁਸੀਂ ਬਾਹਰਲਿਆਂ ਨਾਲ ਵੀ ਜੁੜਦੇ ਜੇ, ਪਾਕਿਸਤਾਨ ਨਾਲ ਜੁੜਦੇ ਜੇ, ਤੁਸੀਂ ਸੀਚੇ ਵਾਲੇ ਐਫ ਐਮ ਤੇ ਤੁਸੀਂ ਜੁੜਦੇ ਜੇ, ਹਨਾ? ਤੇ ਉੱਥੋਂ ਫਿਰ ਕਿੰਨਾ ਕੁ ਤੁਹਾਨੂੰ ਪਿਆਰ ਮਿਲਦਾ ਹੈ ਤੇ ਕਿੰਨਾ ਕੁ ਉਤਸ਼ਾਹ ਮਿਲਦਾ ਹੈ, ਉਹ ਤੁਹਾਨੂੰ ਕਿਵੇਂ ਲੈਂਦੇ ਜੇ ਉਹ ਕੰਮ ਨੂੰ?
ਜੀ। ਵੇਖੋ ਜੀ ਸਰਦਾਰ ਬੂਟਾ ਸਿੰਘ ਜੀ, ਜਿਹੜਾ ਉਤਸ਼ਾਹ ਤੇ ਪ੍ਰੇਮ ਆ, ਇਹ ਮੈਨੂੰ ਤੇ ਇੰਨਾ ਕੁ ਮਿਲਿਆ ਵਾ ਵੀ ਮੇਰੇ ਨਾਲ ਇਸ ਵਕਤ ਲੱਖਾਂ ਲੋਕ ਨੇ।
ਬਿਲਕੁਲ।
ਫੇਸਬੁੱਕ ਤੇ ਚਲੋ ਕੋਈ ਪੰਜ ਸੱਤ ਹਜ਼ਾਰ ਨੂੰ ਅਸੀਂ ਲੈ ਲੈਂਦੇ ਆ, ਤੇ ਬਾਕੀ ਮੇਰੇ ਨਾਲ ਬਹੁਤ ਜ਼ਿਆਦਾ ਲੋਕ ਜੁੜੇ ਨੇ, ਬਸ ਮੁਹੱਬਤ ਕਰਦੇ ਨੇ।
ਹੂੰ
ਅਸੀਂ ਆਵਾਮ ਦੇ ਨਾਲ, ਇਹਨਾਂ ਸੱਜਣਾ ਮਿੱਤਰਾਂ ਨਾਲ ਮੁਹੱਬਤ ਕਰੀਦੀ ਆ ਵੀ ਸਾਡੇ ਜਿਹੜੇ ਬੋਲ ਵਾ ਜਾਂ ਆਪਾਂ ਜੋ ਕੋਈ ਗੱਲਬਾਤ ਕਰਦੇ ਆ ਤੇ ਸਾਨੂੰ ਆਪੋ ਵਿੱਚ ਦੀ ਪਿਆਰ ਮਿਲੇ।
ਬਿਲਕੁਲ। ਮੈਂ ਅਕਸਰ ਤੁਹਾਡੀਆਂ ਵੀਡੀਓ ਵੇਖਦਾ, ਉਹਨਾਂ ਦੇ ਵਿੱਚ ਨਾ ਕੋਈ ਮਕਸਦ ਹੁੰਦਾ।
ਹਾਂਜੀ ਹਾਂਜੀ
ਹੁਣ ਮੈਂ ਲੋਕ ਸੋਸ਼ਲ ਮੀਡੀਆ ਤੇ ਬਹੁਤ ਗਲਤ ਵੀ ਪਾਉਂਦੇ ਆ, ਜਿਵੇਂ ਇੰਸਟਾਗ੍ਰਾਮ ਤੇ ਬੜਾ ਕੁਝ ਚੱਲ ਰਿਹਾ, ਫੇਸਬੁੱਕ ਤੇ ਵੀ ਚੱਲ ਰਿਹਾ, WhatsApp ਤੇ ਵੀ ਚੱਲ ਰਿਹਾ, YouTube ਤੇ ਵੀ ਚੱਲ ਰਿਹਾ, ਲੋਕ ਬੜਾ ਕੁਝ ਗਲਤ ਵੀ ਪਾਈ ਜਾਂਦੇ ਨੇ।
ਜੀ
ਪਰ ਇਹੋ ਜਿਹੇ ਵੀ ਸੱਜਣ ਨੇ ਜਿਹੜਾ ਬੜਾ ਕੁਝ ਵਧੀਆ ਪਾਉਂਦੇ ਨੇ ਤੁਹਾਡੇ ਵਰਗੇ, ਜਿਨ੍ਹਾਂ ਤੋਂ ਸਾਨੂੰ ਵੀ ਸਿੱਖਣ ਨੂੰ ਮਿਲਦਾ। ਤੇ ਮੈਂ ਰੋਜ਼ ਤੁਹਾਡੀ ਕੋਈ ਨਾ ਕੋਈ ਪੋਸਟ ਜਾਂ ਵੀਡੀਓ ਦੇਖਦਾ, ਉਹਦੇ ਵਿੱਚ ਕੁਛ ਨਾ ਕੁਛ ਨਾ ਮਿਲਦਾ ਹੈ ਕਿ ਤੁਸੀਂ ਲਾਈਵ ਇਸੇ ਕਰਕੇ ਹੋਣਾ, ਤੁਸੀਂ ਵੀਡੀਓ ਹੀ ਉਹ ਪਾਉਣੀ ਜਿਹਦੇ ਵਿੱਚ ਕੋਈ ਮਕਸਦ ਹੋਵੇ। ਤੇ ਇਹ ਕਿੱਥੋਂ ਲੱਭਦੇ ਜੇ ਫਿਰ ਵਿਸ਼ੇ?
ਜੀ। ਵਿਸ਼ਾ ਜੀ ਵੇਖੋ, ਵਿਸ਼ੇ ਸਾਡੇ ਸਾਰੇ ਸਾਡੇ ਸਾਹਮਣੇ ਆ, ਸਾਡੇ ਸਾਡੇ ਸਾਰਾ ਕੁਝ ਸਾਡੇ ਵਿੱਚ ਵਾਪਰ ਰਿਹਾ ਵਾ,
ਵਿਸ਼ੇ ਸਾਹਮਣੇ ਆ। ਜੇ ਮਨੋਂ ਆਪਾਂ ਕਹਾਂਗੇ ਕਿ ਆਪਾਂ ਚੰਗੀ ਚੀਜ਼ ਪਾਉਣੀ ਤੇ ਚੰਗੀ ਪਏਗੀ, ਹਨਾ?
ਚੰਗੀ ਪਊਗੀ। ਵੇਖੋ ਜੀ, ਹੁਣ ਤੁਸੀਂ ਗੱਲ ਕੀਤੀ ਵੀ ਲੋਕ ਇਹ ਬਹੁਤ ਵਧੀਆ ਜਰੀਆ ਵਾ ਜਿਹੜਾ ਸੋਸ਼ਲ ਮੀਡੀਆ ਦਾ, ਜੇ ਅਸੀਂ ਇਹਨੂੰ ਚੰਗੀ ਤਰ੍ਹਾਂ ਵਾਪਰੀਏ ਤੇ ਜੇ ਚੰਗੀ ਤਰ੍ਹਾਂ ਇਹਨੂੰ ਇਸਤੇਮਾਲ ਕਰੀਏ, ਤੇ ਜੇ ਉਹ ਤੁਹਾਡੀ ਗੱਲ ਕੋਲੋਂ ਵੀ ਇੰਸਟਾਗ੍ਰਾਮ ਦੇ ਉੱਤੇ ਜੇ ਇਹਨਾਂ ਦੇ ਉੱਤੇ ਲੋਕੀ ਆਪਣੀ ਮਸ਼ਹੂਰੀ ਕਰਨ ਲਈ ਕਿਸੇ ਵੀ ਤਰੀਕੇ ਨੂੰ ਅਪਣਾ ਲੈਂਦੇ ਆ ਤੇ ਬਹੁਤ ਗਲਤ ਵਾ।
ਹਾਂ, ਬਿਲਕੁਲ
ਇਹਦੇ ਵਿੱਚ ਕੁਝ ਸਿੱਖੋ, ਕੁਝ ਲਓ, ਜਿਹੜੇ ਹੋਰ ਵੀ ਜਿਸ ਤਰ੍ਹਾਂ ਤੁਸੀਂ ਜੇ ਜਾਂ ਹੋਰ ਸੱਜਣ ਮਿੱਤਰ ਨੇ, ਜਿੰਨੇ ਵੀ ਆਪਣੇ ਨਾਲ ਲੇਖਕ ਬਹੁਤ ਜ਼ਿਆਦੇ ਨੇ ਤੇ ਹੋਰ ਵੀ ਜਿਸ ਤਰ੍ਹਾਂ ਕਲਾਕਾਰ ਉਹ ਵੀ ਸਾਡੇ ਨਾਲ ਜੁੜੇ ਨੇ।
ਬਿਲਕੁਲ ਜੁੜੇ ਨੇ,
ਸਾਡਾ ਫਰਜ਼ ਬਣਦਾ ਵਾ ਵੀ ਜਿਸ ਤਰ੍ਹਾਂ ਤੁਸੀਂ ਵੀਡੀਓ ਪਾਈ, ਸਾਡਾ ਫਰਜ਼ ਇਹ ਬਣਦਾ ਵੀ ਅਸੀਂ ਇਹਨੂੰ ਸ਼ੇਅਰ ਕਰੀਏ, ਕਿਉਂਕਿ ਜੇ ਤੁਸੀਂ ਕੋਈ ਚੀਜ਼ ਚੰਗੀ ਪੇਸ਼ ਕੀਤੀ ਹੈ ਤੇ ਜੇ ਅਸੀਂ ਉਹਨੂੰ ਅਗਾੜੀ ਹੋਰ ਕਰਾਂਗੇ, ਜਿਹੜੇ ਸਾਡੇ ਨਾਲ ਜੁੜੇ ਆ ਉਹ ਵੀ ਉਹ ਚੀਜ਼ ਨੂੰ ਦੇਖਣਗੇ, ਉਹ ਵੀ ਵੇਖ ਲੈਣਗੇ।
ਬਿਲਕੁਲ ਕਰੀਏ, ਉਹ ਵੀ ਵੇਖ ਲੈਣਗੇ। ਬਿਲਕੁਲ ਤੁਹਾਡੀ ਇਹ ਗੱਲ ਸਹੀ ਹੈ। ਤੇ ਦੋਸਤੋ, ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਇਹੋ ਜਿਹੀਆਂ ਵੀਡੀਓ। ਤੇ ਮੈਂ ਤੁਹਾਨੂੰ ਇੱਕ ਸਵਾਲ ਇੱਥੇ ਹੋਰ ਕਰਨਾ ਹੈ ਕਿ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਅੱਜ ਦੀ ਪੀੜ੍ਹੀ ਨੂੰ? ਕਿਉਂਕਿ ਆਪਣੇ ਨਾਲ ਫੇਸਬੁੱਕ ਤੇ ਲੱਖਾਂ ਲੋਕ, ਜਿਵੇਂ ਤੁਸੀਂ ਕਿਹਾ ਕਿ ਜੁੜੇ ਹੋਏ ਨੇ, ਹਨਾ?
ਹਾਂਜੀ ਹਾਂਜੀ।
ਤੇ ਲੱਖਾਂ ਇੱਕ ਫੇਸਬੁੱਕ ਇਹੋ ਜਿਹਾ ਜਰੀਆ ਹੈ ਕਿ ਇਹਨੇ ਬੜੇ ਮਿੱਤਰ, ਚਾਲੀ ਚਾਲੀ ਸਾਲ ਦੇ ਵਿਛੜੇ ਮਿੱਤਰ ਵੀ ਮਿਲਾਏ ਨੇ।
ਮਲਾਏ ਆ ਜੀ, ਬਹੁਤ ਜ਼ਿਆਦਾ ਮਿਲਾਏ।
ਇਹ ਫੇਸਬੁੱਕ ਇੱਕ ਬੜਾ ਵਧੀਆ ਜਰੀਆ, ਜਦੋਂ ਤੁਸੀਂ ਪਹਿਲੇ ਵੀ ਗੱਲ ਕੀਤੀ ਕਿ ਇੱਕ ਬੜਾ ਵਧੀਆ ਜਰੀਆ, ਇਹਦੇ ਬਾਰੇ ਆਪਾਂ ਮਸ਼ਹੂਰ ਵੀ ਹੋ ਸਕਦੇ ਹਾਂ ਤੇ ਇਹ ਆਪਾਂ ਨੂੰ ਥੱਲੇ ਵੀ ਸੁੱਟ ਸਕਦਾ।
ਹਾਂਜੀ ਹਾਂਜੀ ਹਾਂਜੀ। ਥੱਲੇ ਵੀ ਸੁੱਟ ਸਕਦਾ।
ਇਹਦੇ ਬਾਰੇ ਤੁਸੀਂ ਕੀ ਕਹੋਗੇ?
ਵੇਖੋ ਜੀ, ਜਿਸ ਤਰ੍ਹਾਂ ਦੀ ਪਹਿਲੋਂ ਗੱਲ ਹੋ ਗਈ ਵੀ ਇਹ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਵਾ ਬਹੁਤ ਵਧੀਆ ਇਹ ਜਰੀਆ ਵਾ, ਪਰ ਜੇ ਆਪਾਂ ਕੋਈ ਚੰਗੀ ਚੀਜ਼ ਪੇਸ਼ ਕਰੀਏ, ਜੇ ਅਸੀਂ ਦੁਨੀਆ ਨੂੰ, ਆਵਾਮ ਨੂੰ ਕੋਈ ਚੰਗੀ ਚੀਜ਼ ਦਈਏ ਤੇ ਫਿਰ ਹੀ ਤੁਹਾਡੇ ਨਾਲ ਲੋਕੀ ਜੁੜਨਗੇ।
ਹੂੰ ਬਿਲਕੁਲ। ਹੂੰ
ਨਹੀਂ ਤੇ ਉਹ ਫਿਰ ਅੱਜ ਨੱਚ ਲਓ, ਟੱਪ ਲਓ, ਗੰਦ ਦੇ ਲਓ, ਉਹ ਤੇ ਫਿਰ ਦੋ ਦਿਨ ਦੀ ਤੇ ਇੱਕ ਦਿਨ ਦੀ ਗੱਲ ਹੁੰਦੀ ਆ।
ਮੈਂ ਅਕਸਰ ਵੇਖਦਾ ਕਿ ਅੱਜ ਕੱਲ੍ਹ ਲੋਕਾਂ ਨੇ ਨਾ ਇੱਥੋਂ ਕੁ ਤੱਕ ਸ਼ਰਮ ਲਾ ਲਈ ਆ ਕਿ ਆਪਦੀਆਂ ਘਰਵਾਲੀਆਂ ਦੇ ਨਾਲ, ਆਪਦੀਆਂ ਮਾਵਾਂ ਦੇ ਨਾਲ, ਆਪਦੀਆਂ ਭੈਣਾਂ ਦੇ ਨਾਲ ਵੀ ਉਹ ਵੀਡੀਓ ਯਾਰ ਇੰਸਟਾਗ੍ਰਾਮ ਤੇ ਪਾਈ ਜਾਂਦੇ ਆ। ਉਹ ਕੀ ਗਲਤ ਨਹੀਂ ਗਾ?
ਨਹੀਂ, ਗਲਤ ਬਹੁਤ ਜ਼ਿਆਦਾ ਵਾ। ਵੇਖੋ ਜੀ, ਅਸੀਂ ਪੰਜਾਬੀ ਆ ਜਾਂ ਅਸੀਂ ਹਿੰਦੁਸਤਾਨੀ ਆ, ਸਾਨੂੰ ਸਾਡੇ ਸੱਭਿਆਚਾਰ ਦੇ ਨਾਲ ਜੁੜਨਾ ਚਾਹੀਦਾ ਵਾ।
ਹਾਂ, ਆਪਣੀ ਕੋਈ ਅਣਖ ਹੈ, ਇੱਜ਼ਤ ਹੈ ਪੰਜਾਬੀਆਂ ਦੀ ਯਾਰ, ਉਹਨੂੰ ਬਰਕਰਾਰ ਰੱਖੋ, ਹਨਾ?
ਅਣਖ ਜੀ ਜੀ, ਬਸ ਉਹਨੂੰ ਬਰਕਰਾਰ ਰੱਖੋ, ਉਹਦੇ ਨਾਲ ਜੁੜੋ, ਉਹਦੀ ਗੱਲ ਕਰੋ।
ਵੀਡੀਓ ਜੰਮ ਜੰਮ ਪਾਓ, ਕੋਈ ਚੱਕਰ ਨਹੀਂ।
ਹੁਣ ਵੇਖੋ, ਕਈ ਤੁਸੀਂ ਜਿਸ ਤਰ੍ਹਾਂ ਹੁਣ ਕਿਤਾਬਾਂ ਲਿਖਦੇ ਜੇ, ਤੁਹਾਡੀਆਂ ਕਿੰਨੀਆਂ ਕਿਤਾਬਾਂ ਆ ਗਈਆਂ ਆਹ। ਭਗਤ ਨਾਮਦੇਵ ਜੀ ਦਾ ਜਿਹੜਾ ਪੰਡਰਪੁਰ ਘੁਮਾਣ ਸਫਰਨਾਮਾ ਆ ਗਿਆ, ਤੁਸੀਂ ਨਨਕਾਣਾ ਸਾਹਿਬ ਬਾਰੇ ਲਿਖੇ ਆ, ਆਪਣੇ ਪਰੌਣੇ ਤੁਹਾਡੇ ਆ, ਤੁਹਾਡੀਆਂ ਦੀ ਕੋਈ ਸਿਫਤ ਕਰਨ ਵਾਲੀ ਨਹੀਂ, ਸਾਡੇ ਕੋਈ ਅਲਫਾਜ਼ ਹੀ ਨਹੀਂ ਬੋਲਣ ਨੂੰ ਵੀ ਤੁਹਾਡੇ ਵਾਸਤੇ ਅਸੀਂ ਬੋਲ ਸਕੀਏ, ਵੀ ਜਿੰਨੀ ਕੀ ਪਰਮਾਤਮਾ ਨੇ ਤੁਹਾਨੂੰ ਕਲਮ ਦੇ ਵਿੱਚ ਤਾਕਤ ਦਿੱਤੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਪ੍ਰਾਹੁਣੇ ਪ੍ਰਾਹੁਣੇ ਮੇਰੀ ਆਈ ਆ। ਹਾਂ, ਨਹੀਂ ਹੈਗੇ, ਬਿਲਕੁਲ। ਹਾਂ,
ਤੇ ਸਾਨੂੰ ਚਾਹੀਦਾ ਵਾ ਵੀ ਜੇ ਅਸੀਂ ਇਹ ਸੱਭਿਆਚਾਰ ਦੇ ਨਾਲ ਜੁੜੇ ਆ, ਆਵਾਮ ਨਾਲ ਇਹ ਸੋਸ਼ਲ ਮੀਡੀਆ ਰਾਹੀਂ ਜੁੜੇ ਆ, ਤਾਂ ਅਸੀਂ ਕੋਈ ਚੰਗੀ ਗੱਲ ਕਰੀਏ।
ਬਿਲਕੁਲ।
ਆਪ ਹੁਣ ਬਹੁਤੇ ਜ਼ਿਆਦਾ ਗਾੜਲੇ ਬੱਚਿਆਂ ਨੂੰ ਸੱਭਿਆਚਾਰ ਬਾਰੇ ਬਹੁਤਾ ਗਿਆਨ ਨਹੀਂ ਹੈਗਾ।
ਨਹੀਂ ਹੈਗਾ।
ਹੁਣ ਅੱਜ ਜਿਸ ਤਰ੍ਹਾਂ ਤੁਹਾਡੀਆਂ ਕਿਤਾਬਾਂ, ਜੇ ਉਹ ਬੱਚੇ ਪੜ੍ਹਨ ਤੇ ਪੜ੍ਹਨ ਕੋ ਉਹਨਾਂ ਨੂੰ ਕੁਝ ਮਿਲੂਗਾ ਹੀ ਨਾ।
ਹਾਂ, ਬਿਲਕੁਲ
ਕਹਿੰਦੇ ਹੁੰਦੇ ਨਿਆਣਾ ਗੱਲ ਕਰੇ ਤੇ ਸਿਆਣਾ ਕਿਆਸ ਕਰੇ।
ਬਿਲਕੁਲ ਬਿਲਕੁਲ।
ਜਦੋਂ ਵੀ ਆਪਾਂ ਕੋਈ ਗੱਲ ਕਰਦੇ ਹਾਂ, ਸਾਨੂੰ ਉਹ 'ਚ ਕੁਝ ਮਿਲਦਾ ਹੀ ਹੈ ਨਾ।
ਮਿਲਦਾ ਹੀ ਆ।
ਇਸ ਕਰਕੇ ਚੰਗੇ ਪਾਸੇ ਨੂੰ ਜਾਓ, ਗਲਤ ਪਾਸੇ ਨੂੰ ਨਾ ਜਾਓ। ਇਹ ਪੈਸਾ ਨਹੀਂ ਨਾਲ ਚੱਲ ਜਾਣਾ ਤੁਹਾਨੂੰ।
ਬਿਲਕੁਲ ਜੀ, ਪੈਸਾ ਹੱਥਾਂ ਦੀ ਮੈਲ ਹੈ, ਹਨਾ?
ਹਾਂ, ਇਹ ਤੇ ਹੱਥਾਂ ਦੀ ਮੈਲ ਕਿ ਉਹ ਇਹ ਪੇਚ ਲੱਗਾ ਸਾਨੂੰ ਜ਼ਰੂਰੀ ਚਾਹੀਦਾ, ਤੇ ਜੇ ਅਸੀਂ ਨੱਚ ਟੱਪ ਕੇ ਉਹ ਦਾਦੀਆਂ, ਨਾਨੀਆਂ, ਮਾਮੀਆਂ, ਭੂਆ ਨੂੰ ਲੈ ਕੇ ਨਾਲ ਤੇ ਗਲਤ ਲੋਕਾਂ ਨੂੰ ਦਈਏ, ਉਹ ਚੀਜ਼ ਨਹੀਂ ਗੀ ਹੈਗੀ।
ਹਾਂ,
ਇਹ ਲੋਕ ਗਲਤ ਪਾਸੇ ਨੂੰ ਚੱਲ ਪਏ ਆ ਪੈਸੇ ਦੀ ਖਾਤਰ।
ਪੈਸੇ ਦੀ ਖਾਤਰ। ਤੇ ਵਾਕਿਆ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਇਸ ਮੀਡੀਆ ਨੂੰ, ਫੇਸਬੁੱਕ ਨੂੰ, WhatsApp ਨੂੰ, YouTube ਨੂੰ ਇਹਦਾ ਗਲਤ ਨਾ ਲਈਏ, ਇਹਨੂੰ ਸਹੀ ਤਰੀਕੇ ਨਾਲ ਵਰਤੀਏ ਤੇ ਸਹੀ ਤਰੀਕੇ ਨਾਲ ਵਰਤੀਏ ਤੇ ਤਾਂ ਵੀ ਤੁਸੀਂ ਮਸ਼ਹੂਰ ਹੋਵੋਗੇ, ਇੱਕ ਦਿਨ ਤੁਸੀਂ ਮਸ਼ਹੂਰ ਹੋਵੋਗੇ ਜ਼ਰੂਰ।
ਹਾਂਜੀ ਹਾਂਜੀ
ਤੇ ਬਾਈ ਜੀ, ਅੱਜ ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਾ, ਬਹੁਤ ਵਧੀਆ ਤੁਸੀਂ ਗੱਲਾਂ ਦੱਸੀਆਂ ਕਿ ਫੇਸਬੁੱਕ ਕਿਵੇਂ ਚਲਾਉਣੀ ਆ, ਕਿਵੇਂ ਲਾਈਵ ਹੋ ਕੇ ਗੱਲਾਂ ਬਾਤਾਂ ਕਰਨੀਆਂ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ।
ਤੇ ਐਂਡ ਦੇ ਵਿੱਚ ਕੀ ਕਹੋਗੇ?
ਸਭ ਤੋਂ ਵੱਧ ਤੇ ਬੂਟਾ ਜੀ ਤੁਹਾਡਾ ਧੰਨਵਾਦ ਆ, ਕਿਉਂ ਵੇਖੋ ਤੁਸੀਂ ਕਿੱਥੋਂ ਮੋਗੇ ਤੁਹਾਨੂੰ ਸਪੈਸ਼ਲ, ਤੇ ਕਿੰਨੀ ਗਰਮੀ ਹੈ, ਤੁਹਾਨੂੰ ਪਸੀਨਾ ਆ ਰਿਹਾ ਤੇ ਮੈਨੂੰ ਪਸੀਨਾ ਆ ਰਿਹਾ।
ਬਿਲਕੁਲ ਜੀ, ਫਿਰ ਆਪਾਂ ਨੂੰ ਪੱਖੇ ਬੰਦ ਕਰਨੇ ਪੈਂਦੇ।
ਇਹ ਦਿਲ ਦੀਆਂ ਮੁਹੱਬਤ ਦੀਆਂ ਗੱਲਾਂ।
ਹਾਂ।
ਜੇ ਆਪਾਂ ਦੋਸਤੀ ਕਰਨੀ ਆ ਤੇ ਲੋਕਾਂ ਨਾਲ ਪਿਆਰ ਕਰਨਾ ਤੇ ਦਿਲੋਂ ਮੁਹੱਬਤ ਕਰੋ, ਦਿਲੋਂ ਹੋ ਕੇ ਕਰੋ, ਲੋਕ ਵਿਖਾਵੇ ਮਤ ਕਰੋ।
ਦਿਲੋਂ ਹੋਵੇ, ਹਾਂ। ਬਿਲਕੁਲ ਬਿਲਕੁਲ।
ਤੇ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ। ਤੇ ਦੋਸਤੋ, ਤੁਸੀਂ ਵੇਖਦੇ ਰਹੋ ਅਹ, ਸਾਡੇ ਚੈਨਲ ਨੂੰ, ਤੇ ਵੀਡੀਓ ਜਿਹੜੀ ਵੀ ਸਾਡੀ ਆਉਂਦੀ ਏ, ਅਸੀਂ ਕੋਈ ਕਦੇ ਗਲਤ ਵੀਡੀਓ ਨਹੀਂ ਲੈਂਦੀ। ਸਾਡੀ ਕੋਈ ਵੀਡੀਓ ਵਿੱਚ ਕੋਈ ਮੈਸੇਜ ਹੁੰਦਾ ਹੈ, ਉਹ ਕੋਈ ਸਿੱਖਣ ਨੂੰ ਹੁੰਦਾ ਹੈ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਦਿਆ ਕਰੋ, ਲਾਈਕ ਕਰਦਿਆ ਕਰੋ ਤੇ ਕਮੈਂਟ ਦੇ ਕੇ ਸੁਝਾਅ ਵੀ ਜ਼ਰੂਰ ਕਰਿਆ ਕਰੋ। ਅਗਲੀ ਵਾਰ ਨੂੰ ਕਿਸੇ ਹੋਰ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਾਵਾਂਗੇ। ਉਦੋਂ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।